ਮੰਮੀ, ਮੰਮੀ, ਮੰਮੀ।
ਭੈਣ ਜੀ, ਇਹ ਭੈਣ ਜੀ, ਪ੍ਰੀਤੀ, ਮੰਮੀ ਚਲ ਗਈ ਆ ਤੇਰੀ। ਨਖੱਤਿਆ, ਮਾਂ ਮਰ ਗਈ ਆ, ਪੈ ਗਈ ਕਲੇਜੇ ਤੇਰੇ ਠੰਡ। ਇੰਨਾ ਨੂੰ ਲੂ ਲੂ ਕੇ ਮਾਰੇ ਅੰਤਰਿਆ। ਬਹਿ ਜਾ ਹੁਣ, ਮੱਥੇ ਦਾ ਹੱਥ ਮਾਰ ਕੇ ਰੋ ਇੱਥੇ ਬਹਿ ਕੇ।
ਵਿੱਕੀ, ਉੱਠੋ, ਮੰਜੀ ਤੇ ਬੈਠੋ, ਨਾਲੇ ਪਾਣੀ ਪੀਓ।
ਹਾਏ ਨਹੀਂ ਪ੍ਰੀਤੀ, ਮੈਨੂੰ ਨਹੀਂ ਮੰਜੀ ਤੇ ਚੈਨ ਆਉਣ ਡਿਆ, ਪਤਾ ਨਹੀਂ ਕੀ ਹੋਈ ਜਾਂਦਾ ਮੈਨੂੰ। ਪ੍ਰੀਤੀ, ਮੈਂ ਇਹ ਸਾਰਾ ਕੁਝ ਛੱਡਣ ਤੇ ਡਿਆ, ਪਰ ਜੇ ਮੈਨੂੰ ਕੁਛ ਹੋ ਗਿਆ ਤੇਰਾ ਕੀ ਬਣੂਗਾ?
ਵਿੱਕੀ, ਇੱਦਾਂ ਕਿਉਂ ਕਹਿਣ ਡੇ ਜੇ? ਜੇ ਤੁਸੀਂ ਮਨ ਬਣਾ ਲਿਆ ਵਾ ਨਾ, ਫੇਰ ਤੁਹਾਨੂੰ ਕੁਛ ਵੀ ਨਹੀਂ ਹੋਣਾ। ਫੇਰ ਨਾ ਫਿਕਰ ਕਰੋ ਕਿ ਮੈਨੂੰ ਕੁਛ ਹੋ ਜਾਊਗਾ। ਹੈਂ?
ਪਰ ਪਤਾ ਨਹੀਂ ਕਿਉਂ ਜਦੋਂ ਮੈਂ ਆਪਣੇ ਮੁੰਡੇ ਵੱਲ ਵੇਖਦਾ ਮੈਨੂੰ ਬੜਾ ਹੋਰ ਤਰ੍ਹਾਂ ਹੁੰਦਾ।
ਕਿਉਂ ਇੱਦਾਂ ਕਰਦੇ ਜੇ? ਮੈਂ ਤੁਹਾਡਾ ਸਾਥ ਦਿੰਦੀ ਆ ਨਾ, ਮੈਂ ਤੁਹਾਡੇ ਨਾਲ ਆ ਨਾ, ਫੇਰ ਕਿਉਂ ਇੱਦਾਂ ਦੀਆਂ ਗੱਲਾਂ ਕਰੀ ਜਾਂਦੇ ਜੇ? ਮੈਨੂੰ ਪਤਾ, ਵੇਖਿਓ ਸਹੀ, ਰੱਬ ਨੇ ਵੀ ਸਾਡਾ ਆਪ ਸਾਥ ਦੇਣਾ ਵਾ ਕਿ ਤੁਸੀਂ ਇਹ ਚੀਜ਼ਾਂ 'ਚ ਬਾਹਰ ਨਿਕਲਣ ਡੇ ਜੇ। ਕਿਉਂ ਇੱਦਾਂ ਦੀਆਂ ਗੱਲਾਂ ਨਾ ਕਰੋ, ਵੇਖ ਲਓ ਫਿਰ ਮੇਰਾ ਵੀ ਮਨ ਡੋਲਦਾ ਆ। ਹੈਂ, ਕੀ ਹੋਇਆ ਆ?
ਬਣ ਗਈ ਚਾਹ ਮੈਂ?
ਹਾਂਜੀ, ਬਣ ਗਈ।
ਚਲ ਮੈਂ ਫੜਾਵਾਂ ਤਾਂ ਆਈ ਚਾਬੀ ਸਾਂਭ ਕੇ ਰੱਖ ਲੈ।
ਹਾਂ, ਰੱਖ ਦੋ ਇੱਥੇ ਫ੍ਰਿਜ ਤੇ ਆ ਪਈ ਚਾਹ ਲੈ ਜਾਓ।
ਮੈਂ ਕਿਹਾ ਆਈ ਮੇਰਾ ਹੱਥੀ ਫਰੇਜ ਤੇ ਤੇ ਚਾਬੀ ਸਾਂਭ ਲਈ ਹੁਣ।
ਕੋਈ ਨਹੀਂ, ਤੁਸੀਂ ਜਾਓ।
ਮੈਂ ਚਾਹ ਫੜਾ ਕੇ ਤਾਂ ਆ ਗਿਆ ਹੁਣੇ।
ਮਸ਼ੀਨ 'ਚ ਕੱਪੜੇ ਹੋ ਗਏ ਹੋਣੇ, ਵੇਖ ਹੀ ਆਵਾਂ।
ਵਿੱਕੀ, ਰੋਣ ਕਾਹਤੋਂ ਡੇ ਜੇ? ਆ ਲਓ, ਪਹਿਲਾਂ ਪਾਣੀ ਪੀਓ।
ਪ੍ਰੀਤੀ, ਮੈਂ ਬੜਾ ਪਛਤਾਉਂਦਾ ਆ। ਪਿਓ ਮੇਰਾ ਸਾਰੀ ਉਮਰ ਬਾਹਰ ਰਿਹਾ ਤੇ ਮਾਂ ਮੇਰੀ ਮੇਰੇ ਹੱਥਾਂ ਵਿੱਚ ਹੀ, ਮੈਂ ਉਹਨੂੰ ਵੀ ਨਹੀਂ ਬਚਾ ਸਕਿਆ। ਮੈਂ ਉਹਨੂੰ ਇੰਨਾ ਸਤਾ ਦਿੱਤਾ ਕਿ ਉਹ ਇਸ ਸਤਾ ਦੀ ਮਾਰੀ ਮਰ ਗਈ। ਤੇ ਜਦੋਂ ਮੈਂ ਹੁਣ ਆਪਣੇ ਪੁੱਤ ਵੱਲ ਵੇਖਣਾ ਆ, ਜਦੋਂ ਮੈਂ ਉਹਨੂੰ ਆਪਣੇ ਢਿੱਡ ਤੇ ਖਿਡਾਉਂਦਾ ਆ, ਤੇ ਮੈਨੂੰ ਹੁੰਦਾ ਕਿ ਮੇਰੇ ਪਿਓ ਨੇ ਵੀ ਤੇ ਮੈਨੂੰ ਇਦਾਂ ਹੀ ਪਾਲਿਆ ਹੋਊਗਾ।
ਤੁਹਾਡੀ ਮਾਂ ਨੇ ਵੀ ਤੁਹਾਨੂੰ ਇੱਦਾਂ ਹੀ ਖੜਾਇਆ ਸੀ। ਚਲੋ ਵਿੱਕੀ, ਜੋ ਹੋਣਾ ਸੀ ਉਹ ਤੇ ਹੋ ਗਿਆ, ਠੀਕ ਹੈ। ਮੈਨੂੰ ਵੀ ਪਤਾ ਦੁੱਖ ਜ਼ਰੂਰ ਤੁਹਾਨੂੰ ਵੀ ਲੱਗਦਾ ਵਾ। ਜੇ ਤੁਸੀਂ ਹੁਣ ਵੀ ਇਸ ਨਰਕ ਦੇ ਵਿੱਚੋਂ ਨਿਕਲ ਜਾਓਗੇ ਨਾ, ਤੇ ਮੰਮੀ ਦੀ ਸੜਦੀ ਹੋਈ ਆਤਮਾ ਨੂੰ ਠੰਡ ਪੈ ਜਾਣੀ ਆ, ਤੇ ਮੁੰਡੇ ਨਾਲ ਆਪਣੀ ਜ਼ਿੰਦਗੀ ਬਤੀਤ ਕਰੋ ਵਧੀਆ ਤਰੀਕੇ ਨਾਲ, ਕਿਤੇ ਮੈਨੂੰ ਵੀ ਸੁੱਖ ਮਿਲ ਜੇ। ਹੋਰ ਵਿੱਕੀ, ਮੈਨੂੰ ਕੁਛ ਨਹੀਂ ਚਾਹੀਦਾ, ਸਿਰਫ ਇਹੀ ਆ ਕਿ ਆਪਣਾ ਆਹ ਕੋਹੜ ਲਾਹ ਦਿਓ ਆਪਣੇ ਕੋਲੋਂ। ਹੈਂ, ਮੈਂ ਤੁਹਾਡਾ ਸਾਥ ਦਊਂਗੀ ਨਾ, ਫਿਕਰ ਕਿਉਂ ਕਰਦੇ ਜੇ?
ਰੀਤ, ਬੜਾ ਰੋਕਿਆ ਮੈਨੂੰ ਮੰਮੀ ਨੇ, ਬੜੀਆਂ ਆਵਾਜ਼ਾਂ ਮਾਰਦੀ ਹੁੰਦੀ ਸੀ ਕਿ ਮੁੜਿਆ ਇਹ ਕੰਮ ਨਾ ਕਰ, ਨਾ ਕਰ ਇਹ ਕੰਮ, ਪਰ ਮੈਂ ਮੰਮੀ ਦੀ ਇੱਕ ਨਹੀਂ ਸੁਣੀ। ਮੈਨੂੰ ਉਦੋਂ ਮੇਰੀ ਮਾਂ ਬੜੀ ਬੁਰੀ ਲੱਗਦੀ ਸੀ। ਬੜੇ ਤਰਲੇ ਲਏ ਮੇਰੀ ਮਾਂ ਨੇ, ਬੜਾ ਹੱਥ ਪੱਲਾ ਜੋੜਿਆ ਉਹਨੇ ਮੇਰੇ ਗਾੜੀ ਕਿ ਬਚਾ ਲਾ ਪੁੱਤ ਜੇ ਆਪਣੇ ਆਪ ਨੂੰ ਬਚਾਇਆ ਜਾਂਦਾ ਤੇ, ਪਰ ਕਿੱਥੇ,
ਤੁਸੀਂ ਉਹਨੂੰ ਇੱਕ ਨਹੀਂ ਸੁਣੀ ਕਿ ਬੋਲਦੀ ਆ, ਬੋਲਦੀ ਰਹਿਣ ਦੇ, ਇਹਦੀ ਕਿਹੜੀ ਪਰਵਾਹ ਵਾ। ਹੁਣ ਪਤਾ ਲੱਗਦਾ ਨਾ।
ਮੈਂ ਤੇ ਆਪਣੇ ਆਪ ਨੂੰ ਕੀ ਬਚਾਉਣਾ ਸੀ, ਮੈਂ ਤੇ ਆਪਣੀ ਮਾਂ ਗਵਾ ਬੈਠਾ ਹਾਂ। ਹੁਣ ਮੈਂ ਤਰਸਦਾ ਕਿ ਮੇਰੀ ਮਾਂ ਮੈਨੂੰ ਆਵਾਜ਼ ਮਾਰੇ, ਪਰ ਨਹੀਂ, ਹੁਣ ਉਹਨੇ ਮੈਨੂੰ ਕਿੱਥੋਂ ਆਵਾਜ਼ ਮਾਰਨੀ ਆ। ਵੇਖ ਲਾ, ਉੱਦਾਂ ਮੇਰੀ ਮਾਂ ਇਹੋ ਚਾਹੁੰਦੀ ਰਹੀ ਕਿ ਮੇਰੇ ਪੁੱਤ ਨੂੰ ਕਿਤੇ ਕੁਛ ਨਾ ਹੋ ਜੇ ਮੇਰੇ ਜੀਂਦਿਆਂ ਜੀ। ਮੈਨੂੰ ਬਚਾਉਂਦੀ ਰਹੀ ਉਹ, ਤੇ ਮੈਨੂੰ ਬਚਾਉਂਦੀ ਬਚਾਉਂਦੀ ਉਹ ਆਪ ਮਰ ਗਈ। ਪਤਾ ਨਹੀਂ ਮੈਂ ਕਿੱਥੇ ਲੇਖਾ ਜੋਖਾ ਦਊਂਗਾ ਇੰਨੇ ਮਾੜੇ ਕੰਮਾਂ ਦਾ।
ਵਿੱਕੀ, ਜਿਨ੍ਹਾਂ ਨੂੰ ਤੁਸੀਂ ਸਾਰੀ ਉਮਰ ਗਾਲਾਂ ਕੱਢਦੇ ਰਹੇ, ਬੁਰਾ ਭਲਾ ਕਹਿੰਦੇ ਰਹੇ, ਜੇ ਕਿਤੇ ਉਹ ਸਾਥ ਨਾ ਨਾ ਮੇਰਾ ਦਿੰਦੇ ਤੇ ਅੱਜ ਨੂੰ ਮੈਂ ਤੁਹਾਡੇ ਕੋਲ ਨਹੀਂ ਸੀ ਹੋਣਾ। ਹੁਣ ਜਦੋਂ ਵੀ ਕਿਤੇ ਤੁਹਾਨੂੰ ਇਹ ਕਵਾਉਣਗੇ, ਬੁਲਾਉਣਗੇ ਜਾਂ ਭਾਜੀ ਹੁਣੀ ਕਹਿਣਗੇ ਨਾ ਕੁਛ ਵੀ, ਤੇ ਰੱਬ ਦਾ ਵਾਸਤਾ ਜੇ, ਕੁਛ ਮਾੜਾ ਚੰਗਾ ਨਾ ਬੋਲਿਓ। ਬੜਾ ਸਾਥ ਦਿੱਤਾ ਜੇ ਇਹਨਾਂ ਨੇ, ਹੈਂ।
ਪ੍ਰੀਤ, ਪਤਾ ਤਾਂ ਮੈਨੂੰ ਵੀ ਸੀ ਸਾਰੇ ਸੱਚ ਦਾ, ਪਰ ਬਸ ਨਸ਼ੇ ਨੇ ਅੱਖਾਂ 'ਤੇ ਪੱਟੀ ਬੰਨੀ ਸੀ।
ਸਾਰਾ ਕੁਝ ਨਸ਼ਾ ਕਰਾਉਂਦਾ ਰਿਹਾ ਮੇਰੇ ਕੋਲੋਂ।
ਵਿੱਕੀ, ਹੁਣ ਤੇ ਤੁਸੀਂ ਪੂਰਾ ਮਨ ਬਣਾਇਆ ਨਾ, ਤੇ ਵੇਖਿਓ ਸਹੀ, ਐ ਤੁਸੀਂ ਐਨ ਵਧੀਆ ਹੋ ਜਾਣਾ। ਹੁਣ ਬਸ ਇਹ ਆ ਕਿ ਇਹ ਮਨ ਬਣਾ ਕੇ ਪੱਕਾ ਰੱਖਿਓ, ਕਿਉਂਕਿ ਜਿੰਨਾ ਮਰਜ਼ੀ ਅਸੀਂ ਕਹਿ ਦਈਏ ਕਿ ਕਿਸੇ ਨੂੰ ਕੁੱਟ ਲਈਏ, ਕਿਸੇ ਨੂੰ ਅੰਦਰ ਬੰਦ ਕਰ ਲਈਏ ਤੇ ਨਸ਼ਾ ਛਡਾ ਦਈਏ, ਕੋਈ ਨਹੀਂ ਜੇ ਛੱਡਦਾ। ਨਸ਼ਾ ਉਦੋਂ ਹੀ ਛੱਡਿਆ ਜਾਂਦਾ ਜੇ ਜਦੋਂ ਕੋਈ ਆਪਣਾ ਮਨ ਬਣਾ ਲੈਂਦਾ ਵਾ। ਓਨਾ ਚਿਰ ਕੁਛ ਨਹੀਂ ਹੁੰਦਾ। ਇਕੱਲਾ ਨਸ਼ਾ ਹੀ ਨਹੀਂ, ਕੋਈ ਵੀ ਕੰਮ ਕਰਨਾ ਹੋਵੇ ਘਰ ਦਾ, ਖੇਤੀਬਾੜੀ ਦਾ, ਜਿੰਨਾ ਤੱਕ ਸਾਡਾ ਮਨ ਹੀ ਨਾ ਹੋਊਗਾ ਓਨਾ ਤੱਕ ਆਪਾਂ ਕੋਈ ਕੰਮ ਨਹੀਂ ਕਰ ਸਕਦੇ। ਠੀਕ ਹੈ ਨਾ? ਮੁੰਡਾ ਉੱਠ ਗਿਆ, ਮੈਂ ਲੈ ਕੇ ਆਉਂਦੀ ਹਾਂ ਉਹਨੂੰ। ਹਾਏ ਹਾਏ ਵਿੱਕੀ, ਸੱਚ ਦੱਸਿਓ, ਪਹਿਲਾਂ ਕਦੀ ਇੰਨਾ ਪਿਆਰ ਆਇਆ ਸੀ?
ਨਹੀਂ ਆਇਆ। ਪਿਆਰ ਕਿੱਥੋਂ ਆਉਣਾ ਫਰੀਦ, ਜਦੋਂ ਨਸ਼ੇ 'ਚ ਹੀ ਬੰਦੇ ਨੇ ਧੁੰਦ ਰਹਿਣਾ।
ਦਿਮਾਗ ਦੇ ਵਿੱਚ ਤਾਂ ਇੱਕੋ ਹੀ ਚੀਜ਼ ਚੱਲਦੀ ਹੋਣੀ ਆ, ਕਿੱਥੋਂ ਜੁਗਾੜ ਲਾਉਣਾ ਤੇ ਕਿੱਥੋਂ ਪੈਸੇ ਲੈਣੇ।
ਪਤਾ ਹੀ ਆ ਤੈਨੂੰ ਸਾਰਾ ਕੁਛ, ਤੇਰੇ ਕੋਲੋਂ ਕਿਹੜਾ ਕਿਸੇ ਚੀਜ਼ ਦਾ ਓਹਲਾ ਆ।
ਉੱਦਾਂ ਵਿੱਕੀ, ਸਮਝ ਤੇ ਤੁਹਾਨੂੰ ਆਈ ਆ, ਪਰ ਆਈ ਬੜੀ ਦੇਰ ਬਾਅਦ ਆ। ਚਲੋ ਕੋਈ ਗੱਲ ਨਹੀਂ, ਮੈਂ ਪਰ ਫਿਰ ਵੀ ਬੜੀ ਖੁਸ਼ ਆ ਕਿ ਤੁਹਾਨੂੰ ਸਮਝ ਤੇ ਆਈ ਆ ਨਾ। ਆਹੋ ਹਾਂ ਨਾ ਕਾਕੇ, ਇਹ ਜੋਨੀਆ, ਆਏ ਹਾਏ ਹਾਏ, ਅੱਜ ਅੱਜ ਆਏ ਵੇਖ ਲਓ, ਤੁਹਾਡੇ ਕੋਲ ਆਈ ਜਾਂਦਾ ਜੇ ਵਾਰ ਵਾਰ।
ਪਰਮਜੀਤ, ਪਰਮਜੀਤ!
ਹਾਂਜੀ, ਦੱਸੋ।
ਉਹ ਚਾਬੀ ਦੇਈ, ਮੁੰਡਾ ਸਮਾਨ ਲੈਣਾ ਹੈ ਬਾਹਰ।
ਉੱਥੇ ਫਰਿੱਜ ਤੇ ਹੀ ਪਈ ਆ।
ਉਹ ਕੰਮ ਕਰਤਾ ਨਾ ਫੇਰ ਤੂੰ। ਤੈਨੂੰ ਮੈਂ ਕਿਹਾ ਚਾਬੀ ਸਾਂਭ ਕੇ ਰੱਖੀ, ਤੂੰ ਉੱਥੇ ਫੇਰ ਤੇ ਰਹਿਣ ਦੀ ਪਈ।
ਹਾਂ ਹਾਂ, ਘਰੇ ਹੀ ਆ ਚਾਬੀ, ਇੱਥੋਂ ਕਿਹੜੀ ਕਿਤੇ ਉੱਡ ਚੱਲੀ ਆ।
ਕੀ ਕਰਨ ਡਿਆ?
ਕੁਛ ਨਹੀਂ ਕਰਨਾ ਕੀ ਹੈ, ਬਸ ਉੱਦਾਂ ਹੀ ਖਲੋਤਾ।
ਚੱਲ ਇੱਧਰ ਆ, ਤੇਰੇ ਨਾਲ ਇੱਕ ਗੱਲ ਕਰਨੀ ਆ।
ਇੱਥੇ ਕਰ ਲਾ।
ਆ ਤਾਂ ਸਹੀ, ਆ ਜਾ। ਚਲ ਆ ਬੈ ਇੱਥੇ। ਪਾਣੀ ਪੀਣਾ ਹੀ? ਅਹਿਸਾਸ ਹੈ ਕੋਈ ਹੁਣ ਕਿ ਨਹੀਂ ਅਜੇ?
ਜੇ ਅਜੇ ਵੀ ਅਹਿਸਾਸ ਨਾ ਹੋਵੇ ਤੇ ਫਿਰ ਮਾੜੀ ਗੱਲ ਆ।
ਤੇ ਫਿਰ ਮੈਨੂੰ ਇਹ ਦੱਸ, ਕੀ ਤੈਨੂੰ ਮਾੜਾ ਕਹਿੰਦੇ ਹੁੰਦੇ ਸੀ? ਇਹੋ ਸਮਝਾਉਂਦੇ ਹੁੰਦੇ ਸੀ ਨਾ ਕਿ ਆਪਣੀ ਜ਼ਿੰਦਗੀ ਬਚਾ। ਸਾਡੇ ਸਮਝਾਇਆ ਕਿੱਥੇ ਅਸਰ ਹੋਣਾ ਸੀ, ਸਿਰਫ ਤੇਰੀ ਆਪਣੀ ਜ਼ਿੰਦਗੀ ਤੇ। ਹੁਣ ਇੰਨਾ ਕੁਝ ਗਵਾ ਲਿਆ ਈ ਉਹ, ਇੰਨੀਆਂ ਲਾਹਨਤਾਂ, ਹੁਣ ਆਪਣੇ ਆਪ ਨੂੰ ਡਿਆ ਵਾਂ ਕੋਸਣ, ਕੀ ਫਾਇਦਾ? ਇਹ ਸੰਸਾਰ ਦੇ ਉੱਤੇ ਅਸੀਂ ਸਿਰਫ ਬੋਝ ਬਣਨ ਵਾਸਤੇ ਆਏ ਆ। ਉਹ ਇੱਕ ਜੀ ਜੰਤ ਵੀ ਪੈਦਾ ਹੁੰਦਾ ਨਾ, ਤੇ ਉਹ ਵੀ ਇੱਕ ਮਕਸਦ ਲੈ ਕੇ ਪੈਦਾ ਹੁੰਦਾ। ਉਹਨੂੰ ਵੀ ਪਤਾ ਕਿ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਕੀ ਕਰਨਾ, ਭਾਵੇਂ ਉਹਦੀ ਜ਼ਿੰਦਗੀ ਵੱਡੀ ਹੋਵੇ ਤੇ ਭਾਵੇਂ ਉਹਦੀ ਛੋਟੀ ਹੋਵੇ। ਪਰ ਸਾਡਾ ਤਾਂ ਕੋਈ ਮਕਸਦ ਹੀ ਨਾ ਹੋਇਆ ਆਪਣੇ ਮਾਪਿਓ ਨੂੰ ਸੁੱਖ ਦੇਣਾ, ਆਪਣੇ ਪਰਿਵਾਰ ਨੂੰ ਪਾਲਣਾ, ਆਪਣੀਆਂ ਜ਼ਿੰਮੇਵਾਰੀਆਂ ਨੂੰ ਸਮਝਣਾ। ਕੁਛ ਹੈ ਹੀ ਨਹੀਂ ਸਾਡੇ ਪੱਲੇ। ਹੁਣ ਕਿੰਨਾ ਕਹਿੰਦੇ ਹੋ ਨਹੀਂ ਉਦੋਂ ਜਦੋਂ ਚਾਚਾ ਬਾਹਰ ਚੱਲਿਆ ਸੀ, ਇਹੋ ਚਾਚੇ ਨੂੰ ਕਿਹਾ ਸੀ ਨਾ ਕਿ ਚਾਚਾ ਦੋ ਨੰਬਰ 'ਚ ਨਾ ਜਾ ਬਾਹਰ, ਨੁਕਸਾਨ ਹੋਣਾ ਹੀ ਉੱਥੇ ਜਾ ਕੇ। ਪਰ ਨਹੀਂ ਮੰਨੀ। ਤੁਸੀਂ ਉਦੋਂ ਸਾਰੇ ਜਣੇ ਇਹੋ ਹੀ ਗੱਲ ਕਹਿੰਦੇ ਹੁੰਦੇ ਸੀ ਕਿ ਅਸੀਂ ਤੁਹਾਡੇ ਤੋਂ ਸੜਦੇ ਆਂ ਜੀ, ਅਸੀਂ ਸੜ ਗਏ ਆਂ ਤੁਹਾਡੇ ਕੋਲ ਕਿ ਚਾਚਾ ਬਾਹਰ ਚੱਲਿਆ। ਪਰ ਯਾਰ ਕਿੰਨਾ ਕੁਝ ਸੁਣੀਦਾ ਵਾ ਆਸੇ ਪਾਸੇ, ਕਿੰਨਾ ਕੁਝ ਸਾਨੂੰ ਸੁਣਨ ਵਿੱਚ ਆਉਂਦਾ ਵਾ ਵੀ ਕੀ ਕੁਝ ਹੋਣ ਡਿਆ ਵਾ। ਤੇ ਵੇਲਾ ਉਹੀ ਕੰਮ ਹੋਇਆ ਨਾ, ਜ਼ਿੰਦਗੀ ਨਰਕ ਬਣ ਗਈ ਉਹਦੀ ਵੀ, ਤੇ ਇੱਥੇ ਤੂੰ ਘਰਦਿਆਂ ਦੀ ਨਰਕ ਬਣਾਤੀ।
ਵੀਰ, ਜਦੋਂ ਕੋਈ ਬੰਦਾ ਗਲਤ ਹੋ ਜਾਂਦਾ ਆ ਨਾ, ਉਦੋਂ ਉਹਨੂੰ ਸਿਰਫ ਇੱਕ ਨਸ਼ੇ ਤੋਂ ਸਿਵਾ ਹੋਰ ਕੁਝ ਨਹੀਂ ਦਿਖਦਾ। ਮੈਂ ਹੁਣ ਆਪਣਾ ਪਿਓ ਗਵਾਇਆ, ਆਪਣੀ ਮਾਂ ਗਵਾਈ। ਮੈਨੂੰ ਹੁਣ ਥੋੜ੍ਹਾ ਜਿਹਾ ਅਹਿਸਾਸ ਹੋਇਆ ਇਸ ਚੀਜ਼ ਦਾ ਕਿ ਮੇਰੇ ਕਰਕੇ ਇਸ ਘਰ ਦੀ ਬਰਬਾਦੀ ਹੋ ਗਈ ਆ।
ਤੇ ਹੁਣ ਹੋਏ ਅਹਿਸਾਸ ਦਾ ਫਾਇਦਾ ਕੀ ਹੈ ਯਾਰ? ਸਾਰਾ ਕੁਝ ਤੇ ਤੂੰ ਗਵਾ ਲਿਆ, ਤੇ ਕਿੰਨਾ ਕੁਝ ਗਵਾਇਆ ਇਹ ਵੇਖ। ਸੋਨੇ ਵਰਗੀ ਜ਼ਮੀਨ ਜਾਇਦਾਦ ਆ ਜਿਹੜੀ ਤੂੰ ਖਾ ਗਿਆ। ਲੋਕ ਵੇਚਦੇ ਆ ਜਾਂ ਕੁਝ ਬਣਾਉਂਦੇ ਆ, ਜ਼ਮੀਨ ਨੂੰ ਤੇ ਅੱਗੇ ਵਾਰ ਇੱਕ ਵਾਰੀ ਵਿਕ- ਵਿਕਣੀ ਸ਼ੁਰੂ ਹੋਈ ਤੇ ਸਾਰੀ ਜਾਂਦੀ ਰਹਿਣੀ। ਤੇ ਉਹ ਕੰਮ ਤੇਰੇ ਸਾਹਮਣੇ ਹੋਇਆ। ਮੈਨੂੰ ਤੂੰ ਆਪਣਾ ਸਭ ਤੋਂ ਵੱਡਾ ਦੁਸ਼ਮਣ ਸਮਝਦਾ ਸੀ ਕਿ ਮੈਂ ਤੈਨੂੰ ਸਮਝਾਉਣਾ, ਤੇ ਉਹਨਾਂ ਲੰਡਰਾਂ ਨੂੰ ਤੂੰ ਆਪਣੇ ਯਾਰ ਸਮਝਦਾ ਸੀ ਜਿਹੜੇ ਤੇਰੀ ਜੇਬ ਦੇ ਵਿੱਚੋਂ ਹੀ ਖਾਂਦੇ ਹੁੰਦੇ ਸੀ।
ਵੀਰ, ਇਕੱਲਾ ਤੂੰ ਹੀ ਨਹੀਂ, ਉਹ ਨਸ਼ੇ ਦੀ ਲੋਰ ਵਿੱਚ ਤੇ ਮੇਰੇ ਸਾਰੇ ਦੁਸ਼ਮਣ ਸੀ।
ਨਹੀਂ ਸੁੱਧ ਬੁੱਧ ਰਹੀ ਕੋਈ ਵੀ।
ਚੱਲ ਕੋਈ ਗੱਲ ਨਹੀਂ, ਮੈਂ ਕਹਿੰਦਾ ਅਜੇ ਵੀ ਵੇਲਾ ਹੈਗਾ, ਰੱਬ ਨੇ ਜੋ ਕਰਨਾ ਸੀ ਉਹ ਕਰ ਦਿੱਤਾ, ਉਹ ਤੇ ਮੋੜਿਆ ਨਹੀਂ ਜਾ ਸਕਦਾ। ਪਰ ਹੁਣ ਅੱਗੇ ਵੀ ਤੇਰੇ ਕੋਲ ਨਾ ਮੌਕਾ ਹੈਗਾ ਆਪਣੇ ਘਰ ਪਰਿਵਾਰ ਨੂੰ ਬਚਾਉਣ ਦਾ। ਕਿੰਨੇ ਸੋਹਣੇ ਜੀ ਆ ਤੇਰੇ ਕੋਲ, ਘਰ ਵਾਲੀ ਇੰਨਾ ਪਿਆਰ ਕਰਨ ਵਾਲੀ, ਤੇਰੀ ਇੱਜ਼ਤ ਕਰਨ ਵਾਲੀ, ਤੇ ਜਿੰਨਾ ਕੁਛ ਤੂੰ ਉਹਦੇ ਨਾਲ ਕੀਤਾ ਨਾ, ਮੈਂ ਤੇ ਕਹਿੰਦਾ ਅਜੇ ਵੀ ਉਹ ਜਿਗਰੇ ਵਾਲੀ ਆ ਜਿਹੜੀ ਫਿਰ ਵੀ ਤੇਰੇ ਕੋਲ ਰਹਿਣ ਡਈ ਆ। ਉਹਨੂੰ ਸਾਂਭ ਲਾ, ਆਪਣੇ ਧੀ ਪੁੱਤ ਨੂੰ ਸਾਂਭ ਲਾ। ਮੇਰੀ ਇੱਕ ਗੱਲ ਥੋੜੀ ਜਿਹੀ ਖਾਨੇ ਵਿੱਚ ਪਾ ਲਈ। ਚੱਲ ਹੁਣ ਤੇ ਚਾਚੀ ਗਈ ਆ, ਮੰਨ ਲਾ ਤੈਨੂੰ ਕੁਛ ਹੋ ਜਾਂਦਾ ਤੇ ਕੀ ਬਣਨਾ ਸੀ ਮਗਰੋਂ ਇਹਨਾਂ ਦਾ? ਤੇਰੀ ਮਾਂ ਨੇ ਮਰ ਜਾਣਾ ਸੀ ਤੇਰੇ ਗਮ ਦੇ ਵਿੱਚ ਕਿ ਮੇਰਾ ਪੁੱਤ ਚੱਲ ਗਿਆ, ਤੇ ਮਾਂ ਨੇ ਵੀ ਚੱਲ ਜਾਣਾ ਸੀ। ਮਗਰੋਂ ਰਹਿ ਜਾਣੀ ਸੀ ਤੇਰੀ ਘਰ ਵਾਲੀ ਤੇ ਤੇਰਾ ਮੁੰਡਾ। ਕਿਹਦੇ ਆਸਰੇ ਰਹਿੰਦੇ ਹੋ ਆਪ ਦੱਸ ਮੈਨੂੰ? ਹੈ ਹੀ ਉਹਨਾਂ ਦਾ ਕੋਈ ਥਾਂ ਟਿਕਾਣਾ?
ਕਿਸੇ ਦੇ ਆਸਰੇ ਨਹੀਂ ਰਿਹਾ ਜਾਣਾ।
ਪਰ ਮੈਂ ਨਾ ਹੁਣ ਵੀ ਮਿਹਨਤ ਕਰ, ਕੁਛ ਬਣ ਕੇ ਦੱਸ। ਵੇਖ, ਇਸ ਚੀਜ਼ ਨੇ ਤੈਨੂੰ ਬੜਾ ਤੰਗ ਕਰਨਾ ਵਾ, ਤੇਰੀਆਂ ਰਾਤਾਂ ਦੀਆਂ ਨੀਂਦਾਂ ਹਰਾਮ ਕਰ ਦੇਣੀਆਂ, ਤੇਰੇ ਸਰੀਰ ਨੂੰ ਤੋੜਨਾ ਭੰਨਣਾ ਇਹਨੇ। ਪਰ ਤੈਨੂੰ ਆਪਣਾ ਮਨ ਮਜ਼ਬੂਤ ਕਰਨਾ ਪੈਣਾ। ਮਜ਼ਬੂਤ ਕਰ ਇਹਨੂੰ ਜਿੰਨਾ ਕਰ ਸਕਦਾ, ਤੇ ਜਿੱਥੇ ਵੀ ਤੈਨੂੰ ਮੇਰੇ ਸਾਥ ਦੀ ਲੋੜ ਆ, ਮੈਂ ਤੇਰੇ ਨਾਲ ਖੜਾ। ਮੈਨੂੰ ਕਹਿ ਜੋ ਤੈਨੂੰ ਚਾਹੀਦਾ ਵਾ। ਪਰ ਹੁਣ ਮੇਰਾ ਵੀਰ ਨਾ ਇੱਕ ਵਾਰੀ ਮਿਸਾਲ ਬਣ ਕੇ ਦੱਸ, ਨਿਕਲ ਇਹ ਨਸ਼ੇ ਦੀ ਗਰਕ ਦੇ ਵਿੱਚੋਂ। ਕੁਝ ਦੱਸੀਏ ਅਸੀਂ ਵੀ ਆਪਣੇ ਆਲੇ ਦੁਆਲੇ ਵੀ ਬਈ ਅਸੀਂ ਹੈਗੇ ਆ ਕੁਛ। ਹੁਣ ਤੇ ਸਾਰੀਆਂ ਜ਼ਿੰਮੇਵਾਰੀਆਂ ਸਾਡੇ ਸਿਰ ਤੇ ਆ। ਮਿਹਨਤ ਕਰ ਮੇਰਾ ਵੀਰ।
ਉਹ ਹੈ ਨਹੀਂ ਫਰਿੱਜ ਤੇ ਚਾਬੀ।
ਹਾਂ, ਇੱਥੇ ਫਰਿੱਜ ਤੇ ਧਿਆਨ ਨਾਲ ਵੇਖੋ, ਉੱਥੇ ਪਈ ਹੋਣੀ ਆ।
ਮੈਂ ਅੰਨਾ ਵਾ, ਮੈਂ ਸਾਰੇ ਵੇਖ ਲਿਆ, ਨਹੀਂ ਫਰਿੱਜ ਤੇ।
ਚਲੋ ਫਿਰ ਰੁਕੋ ਦੋ ਕੁ ਮਿੰਟ, ਕੱਪੜੇ ਰਹਿ ਗਏ ਥੋੜੇ ਜਿਹੇ, ਮੈਂ ਪਾ ਕੇ ਆਉਣੀ ਆ।
ਕਰਨ, ਉਹ ਕਰਨ, ਉਹ ਕਰਨ, ਉਹ ਪਰਮਜੀਤ, ਉਹ ਅਸੀਂ ਲੁੱਟਿਆ ਗਿਆ ਓਏ, ਅਸੀਂ ਲੁੱਟਿਆ ਗਿਆ ਈ।
ਹਾਏ ਹਾਏ, ਕੀ ਹੋ ਗਿਆ? ਹਾਏ ਰੱਬਾ! ਕਰਨ, ਕਰਨ, ਕਰਨ ਪੁੱਤ, ਅੱਖਾਂ ਖੋਲ ਮੇਰੇ ਪੁੱਤ, ਕੀ ਹੋਇਆ ਵਾ? ਕਰਨ, ਕਰਨ, ਆਵਾਜ਼ ਨਹੀਂ ਦਿੰਦਾ। ਪੁੱਤ, ਤੇਰੀ ਮਾਂ ਆਵਾਜ਼ਾਂ ਮਾਰਨ ਡਈ, ਮੈਨੂੰ ਆਵਾਜ਼ ਦੇ ਇੱਕ ਦੇ ਮੇਰਾ ਪੁੱਤ ਆਵਾਜ਼। ਉੱਠ ਉੱਠ ਮੇਰਾ, ਉੱਠ ਮੇਰੇ ਦੱਦੀ ਜੀ, ਕੀ ਹੋਇਆ ਵਾ? ਕੀ ਹੋਇਆ ਮੇਰੇ ਪੁੱਤ ਨੂੰ? ਪੁੱਤ, ਪੁੱਤ ਆਵਾਜ਼ ਨਹੀਂ ਦਿੰਦਾ। ਉੱਠ ਉੱਠ ਮੇਰਾ ਸੋਹਣਾ, ਉੱਠ ਉੱਠ।
ਕਰਨ, ਕਰਨ ਪਾਪਾ, ਇਹਨੂੰ ਮਾਰੋ ਆਵਾਜ਼, ਆਵਾਜ਼ ਕਿਉਂ ਨਹੀਂ ਦਿੰਦਾ?
ਅਰੇ ਪਰਮਜੀਤ, ਹੁਣ ਇਹ ਪੁੱਤ ਸਾਡੇ ਕੋਲ ਚਲ ਗਿਆ ਦੂਰ, ਹੁਣ ਨਹੀਂ ਆਉਣਾ ਇਹਨੇ, ਹੁਣ ਦੂਰ ਚਲ ਗਿਆ।
ਆ ਜਾਓ, ਚੱਲ ਨਹੀਂ ਗਿਆ, ਇਹ ਤੁਸੀਂ ਘੱਲਿਆ ਇਹਨੂੰ, ਤੁਸੀਂ ਖਾ ਗਏ।
ਉਹ ਮੈਨੂੰ ਕੀ ਪਤਾ ਸੀ, ਉਹ ਮੈਨੂੰ ਕੀ ਪਤਾ ਜਿਹੜੀ ਮਜ਼ਾਰ ਵੇਚਣ ਦੇ ਸਾਡੇ ਘਰ ਨੂੰ ਖਾ ਜੂਗੀ।
ਕਰਨ, ਮੈਂ ਪਾਪਣ, ਮੈਂ ਵੀ ਬਰਾਬਰ ਦੀ ਹਿੱਸੇਦਾਰ ਆ। ਮੈਂ ਵੀ ਕੋਠੀਆਂ ਦੇ ਲਾਲਚ 'ਚ ਤੁਹਾਡੇ ਨਾਲ ਰਲ ਗਈ, ਆਪਣੇ ਪੁੱਤ ਨੂੰ ਆਪੇ ਹੀ ਖਾ ਗਈ।
ਉਹ ਮੈਨੂੰ ਕੀ ਪਤਾ ਸੀ ਵੀ ਲੋਕਾਂ ਦੇ ਦੀਵੇ ਬੁਝਾਉਂਦਾ ਹੁੰਦਾ ਘਰ ਦੇ, ਮੈਂ ਆਪਣਾ ਵੀ ਆਪੇ ਬੁਝਾ ਲੈਣਾ।
ਹੁਣ ਪਾ ਲਓ ਕੋਠੀਆਂ।
ਮੈਂ ਤੇ ਲੋਕਾਂ ਨਾਲ ਲੋਕੋ ਨਸ਼ੇ ਨਾ ਵੇਚੋ, ਤੁਹਾਡਾ ਬੇੜਾ ਗਰਕ ਹੋਈਏ, ਨਸ਼ੇ ਨਾ ਵੇਚੋ।
ਉਹ ਬੱਲੇ ਵਿੱਕੀ ਸਿਆਂ, ਕਿੱਦਾਂ ਚੱਲਣ ਡੀਆਂ ਮਿਹਨਤਾਂ?
ਉਹ ਮਿਹਨਤਾਂ ਮੂਹਨਤਾਂ ਕਾਹਦੀਆਂ ਚੱਲਣੀਆਂ ਵਾ, ਜਿਹੜਾ ਅਸਲ ਟਾਈਮ ਹੀ ਮਿਹਨਤ ਕਰਨ ਦਾ, ਉਹ ਤੇ ਉਦਾਂ ਕੁੱਤਿਆਂ ਗਵਾਣੀ ਕਰ ਲਿਆ।
ਬੜਾ ਸਿਆਣਾ ਹੋ ਗਿਆ।
ਕੀ ਕਰੀਏ ਭਰਾਵਾ, ਹਾਲਾਤ ਸਿਆਣਾ ਬਣਾ ਹੀ ਦਿੰਦੇ ਆ ਬੰਦੇ ਨੂੰ, ਜੇ ਕੋਈ ਸਮਝਦਾਰ ਹੋਵੇ ਤੇ।
ਹੂੰ
ਕਿਸੇ ਨੇ ਸਮਝਾਇਆ ਸੀ ਚੰਗੀ ਤਰ੍ਹਾਂ ਤੇ ਉਹਦੀਆਂ ਗੱਲਾਂ ਸਮਝ 'ਚ ਆ ਗਈਆਂ ਵਾ, ਤੇ ਜਿਹੜੀ ਥੋੜੀ ਬਹੁਤੀ ਬਰਬਾਦੀ ਹੁਣ ਰਹਿੰਦੀ ਆ ਉਹ ਬਚ ਗਈ ਆ, ਨਹੀਂ ਤੇ ਰਿਹਾ ਕੁੱਖ ਵੀ ਨਹੀਂ, ਸਾਰਾ ਕੁਝ ਬਰਬਾਦ ਹੋ ਗਿਆ ਭਰਾਵਾ।
ਹਾਂ, ਕੀ ਹੋ ਗਿਆ ਵਾ? ਕਾਹਤੋਂ ਇੰਨੀ ਟੈਨਸ਼ਨ ਲਈ ਜਾਂਦਾ? ਕੀ ਬਰਬਾਦ ਕਰਤਾ ਈ ਉਹ?
ਟੈਨਸ਼ਨ ਲਵਾਂ ਕਿਉਂ ਨਾ, ਮੇਰੇ ਕਰਕੇ ਮੇਰੀ ਨਾਲ ਦੀ ਦੇ ਮਗਰ ਪੇਕੇ ਸਾਰੇ ਬਰਬਾਦ ਹੋ ਗਏ। ਮੇਰੇ ਕਰਕੇ ਮੇਰੀ ਮਾਂ ਇਸ ਦੁਨੀਆ ਤੋਂ ਚਲ ਗਈ, ਮੈਨੂੰ ਤਾਂ ਵੀ ਸੁਰਤ ਨਹੀਂ ਆਈ। ਕਾਸ਼ ਕਿਤੇ ਮੈਂ ਸੁਧਰਿਆ ਹੁੰਦਾ ਤੇ ਸਾਰੇ ਜੀ ਮੇਰੇ ਨਾਲ ਹੋਣੇ ਸੀ।
ਬੜਾ ਮਾੜਾ ਕੰਮ ਹੋਇਆ ਯਾਰਾ ਮਾਂ ਦਾ ਸੁਣ ਕੇ ਤੇ। ਹੈਂ,
ਬਸ ਕੀ ਕਰਨਾ ਭਰਾਵਾ, ਹੁਣ ਉਸ ਵੇਲੇ ਨੂੰ ਪਛਤਾਉਂਦਾ ਆ ਕਿ ਮੈਂ ਮਾਂ ਦੇ ਨਾਲ ਕੀ ਕੁਛ ਕਰਦਾ ਰਿਹਾ। ਬੜਾ ਬੋਲ ਬੁਲਾਰਾ ਹੁੰਦਾ ਸੀ ਸਾਡਾ।
ਤੇ ਹੁਣ ਕਿੱਦਾਂ ਸੈੱਟ ਆ?
ਹਾਂ, ਮੈਂ ਤਾਂ ਹੁਣ ਵੀਰਾ ਸੈੱਟ ਆ, ਤੂੰ ਦੱਸ ਆਪਣੀ ਕਿੱਦਾਂ?
ਮੇਰਾ ਤੇ ਯਾਰ ਇਹ ਚੱਲੀ ਜਾਂਦਾ, ਮੈਂ ਤੈਨੂੰ ਕਾਹਤੋਂ ਝੂਠ ਬੋਲਾਂ, ਮੈਂ ਤੇ ਫੁੱਲ ਇੰਜੋਏ ਕਰੀਦਾ, ਨਜ਼ਾਰੇ ਲਈਦੇ ਆ।
ਤੇ ਪੈਸਾ ਧੇਲਾ ਕਿੱਥੋਂ ਆਉਂਦਾ ਤੇਰੇ ਕੋਲ?
ਪੈਸਾ ਧੇਲਾ ਇਦਾਂ ਹੀ ਆ, ਉਹ ਸਾਹਮਣੇ ਕੋਠੀ 'ਚ ਜਿੱਦਾਂ ਕੰਮ ਲੱਗਾ ਵਾ ਤੇ ਨਾਲ ਮਿਸਤਰੀਆਂ ਦਾ ਕੰਮ ਕੁਮ ਕਰਕੇ ਇਦਾਂ ਸਾਰੀ ਜਾਈਦਾ। ਹੋਰ ਫੇਰ ਕਰਨਾ, ਜਿਹੜੇ ਕਮਾਈਦੇ ਆ ਦੋ ਚਾਰ ਸੌ ਉਹਦਾ ਹੀ ਲੈ ਲੂ ਕੇ ਕਰ ਲਈਦਾ ਵਾ।
ਯਾਰ ਮੇਰੀ ਗੱਲ ਸੁਣ, ਰੱਬ ਨੇ ਵੇਖ ਇੱਕ ਵਾਰ ਜ਼ਿੰਦਗੀ ਦਿੱਤੀ ਆ, ਸਿਰਫ ਇਦਾਂ ਗਵਾ ਲੈਣੀ ਆ ਦੋ ਚਾਰ ਸੌ ਕਮਾ ਕੇ ਖਾ ਕੇ?
ਹੂੰ
ਹੈਂ,
ਤੇ ਮੇਰੀ ਗੱਲ ਸੁਣ, ਮੈਂ ਕੀ ਕਰਾਂ ਹੁਣ? ਜਿੰਨਾ ਤੈਨੂੰ ਪਤਾ ਸੀ ਮੇਰਾ ਪਿਆਰ ਹੀ ਇੰਨਾ, ਉਹ ਅਗਲੀ ਵਿਆਹ ਕਰਵਾ ਕੇ ਤੇ ਕੈਨੇਡਾ ਚਲ ਗਈ ਆ, ਤੇ ਮੇਰਾ ਹੁਣ ਇੱਥੇ ਕੀ ਆ? ਕੋਈ ਨਹੀਂ ਹੈਗਾ, ਮੈਨੂੰ ਤਾਂ ਕੋਈ ਨਹੀਂ ਆਪਣਾ ਲੱਗਦਾ। ਇਹ ਕਰਕੇ ਆਪਣੇ ਨੇ ਮੈਂ ਤੇ ਨਜ਼ਾਰੇ ਲੈਣੇ ਆ ਤੇ ਮਰ ਗਏ ਤੇ ਮਰ ਜਾਈਏ, ਕੋਈ ਗੱਲ ਹੀ ਨਹੀਂ ਯਾਰ।
ਮੈਂ ਮੈਂ ਤੇਰਾ ਦੁੱਖ ਸਮਝਦਾ ਵਾਂ, ਮਰਨਾ ਐਡਾ ਸੌਖਾ ਨਹੀਂ ਹੈਗਾ। ਮੈਨੂੰ ਪੁੱਛ ਕੇ ਵੇਖ, ਜਿੱਦਾਂ ਮੈਂ ਛੱਡਿਆ ਵਾ, ਮੈਨੂੰ ਮੌਤ ਹੀ ਦਿਖਦੀ ਸੀ ਗਾੜੀ ਕਿ ਹੁਣ ਮੈਂ ਮਰਨਾ ਹੀ ਆ, ਪਰ ਨਹੀਂ, ਜਿੱਦਾਂ ਦਾ ਛੱਡਿਆ ਵਾ ਨਾ ਉਦਾਂ ਦਾ ਲੱਗਦਾ ਕਿ ਜਿੱਦਾਂ ਮੈਂ ਦੋਹਰੇ ਦੁਨੀਆ ਤੇ ਆ ਗਿਆ, ਮੇਰਾ ਦੋਹਰੇ ਜਨਮ ਹੋਇਆ ਇਸ ਧਰਤੀ ਤੇ।
ਹਾਂ
ਵੇਖ, ਜੇ ਤੂੰ ਇਹੋ ਕੰਮ ਕਰਦਾ ਰਿਹਾ ਨਾ, ਤੂੰ ਇਕੱਲੇ ਨੇ ਨਹੀਂ ਮਰਨਾ, ਨਾਲ ਤੇਰੇ ਤੇਰੇ ਮਾਂ ਪਿਓ ਨੇ ਵੀ ਮਰਨਾ ਆ, ਜਿਨ੍ਹਾਂ ਨੇ ਤੈਨੂੰ ਜਨਮ ਦਿੱਤਾ ਆ। ਪਹਿਲੀ ਗੱਲ ਤੇ ਉਹ ਤੈਨੂੰ ਇਦਾਂ ਵੇਖ ਕੇ ਰੋਜ਼ ਮਰਦੇ ਹੋਣੇ ਆ। ਤੇ ਵੀਰ ਮੇਰਾ ਛੱਡ ਦੇ, ਵੇਖ ਜੇ ਉਹ ਤੈਨੂੰ ਛੱਡ ਕੇ ਚਲ ਗਈ ਆ ਨਾ ਤੇ ਹੋਰ ਮਿਲ ਜੂਗੀ।
ਹਮ,
ਉਹ ਤੂੰ ਇੱਕ ਵਾਰੀ ਛੱਡ ਕੇ ਸਾਰਾ ਕੁਝ ਸੋਨੇ ਵਰਗਾ ਬਣ ਜਾ ਆਪਣੇ ਮਾਂ ਪਿਓ ਵਾਸਤੇ। ਤੂੰ ਉਹਦੇ ਵਾਸਤੇ ਜੋ ਮਰਨਾ ਵਾ ਤਾਂ ਆਪਣੀ ਮਾਂ ਵਾਸਤੇ ਜੀ, ਨਾਲ ਉਹਦੀ ਵੀ ਉਮਰ ਲੰਮੀ ਹੋਵੇ। ਹੈਂ, ਉਹੋ ਜੀਆਂ ਤੇ ਤੈਨੂੰ ਤੇਰੇ ਘਰਦਿਆਂ ਨੇ ਛੱਤੀ ਲੱਭ ਦੇਣੀਆਂ ਜੇ ਤੂੰ ਆਪ ਸੁਧਰ ਜੇ ਤੇ।
ਗੱਲ ਤੇ ਵਿੱਕੀ ਤੇਰੀ ਸਹੀ ਆ। ਹੁਣ ਮੇਰੀ ਮਾਂ ਮੇਰੇ ਗੜੀ ਰੋਜ਼ ਰੋਂਦੀ ਆ ਜਦੋਂ ਮੈਂ ਸ਼ਾਮਾਂ ਨੂੰ ਨਸ਼ਾ ਕਰਕੇ ਘਰ ਆਉਂਦਾ, ਰੋਜ਼ ਰੋਂਦੀ ਆ, ਪਰ ਮੈਂ ਉਹਨਾਂ ਦੀ ਸੁਣਦਾ ਨਹੀਂ, ਨਾ ਮਾਂ ਦੀ ਨਾ ਪਿਓ ਦੀ।
ਵੇ ਤੂੰ ਚੰਗਾ ਭਲਾ ਆ, ਮੈਂ ਵੀ ਚੰਗਾ ਭਲਾ ਸੀ, ਅਸੀਂ ਕੰਮਕਾਰ ਕਰਨ ਵਾਲੇ ਬੰਦੇ ਆ। ਸਿਰਫ ਇੱਕ ਇਹ ਕੰਮ ਕਰਕੇ ਅਸੀਂ ਦਿਹਾੜੀਆਂ ਤੇ ਆ ਜਾਂਦੇ ਆ ਕਿ ਬਸ ਦਿਹਾੜੀ ਲਾ ਲਈਏ ਤੇ ਇਹ ਖਾ ਲਈਏ। ਪਰ ਜੇ ਇਹ ਛੱਡ ਕੇ ਆਪਾਂ ਕੋਈ ਆਪਣਾ ਚੱਜ ਦਾ ਕੰਮ ਕਰੀਏ ਨਾ, ਅਸੀਂ ਜ਼ਿੰਦਗੀ 'ਚ ਕਾਮਯਾਬ ਹੋ ਸਕਦੇ ਆ। ਸਾਡੀ ਕਾਮਯਾਬੀ ਨੂੰ ਕੋਈ ਨਹੀਂ ਰੋਕ ਸਕਦਾ। ਇਹ ਚੀਜ਼ ਸਾਨੂੰ ਹਮੇਸ਼ਾ ਅਸਮਾਨ ਤੋਂ ਭੁੰਜੇ ਸੁੱਟਦੀ ਆ। ਆਹ ਵੇਖ ਲੈ, ਕਿਸੇ ਦੀ ਪੈਲੀ ਠੇਕੇ ਤੇ ਲੈ ਕੇ ਉੱਥੇ ਮਿਹਨਤ ਕਰਨ ਡਿਆ ਤੇ ਆਪਣੀ ਸੋਨੇ ਵਰਗੀ ਪੈਲੀ ਇਹਨਾਂ ਕੰਮਾਂ ਦੇ ਵਿੱਚ ਹੀ ਗਵਾ ਲਈ ਆ। ਪਰ ਮੈਂ ਫੇਰ ਵੀ ਸ਼ੁਕਰ ਕਰਦਾ ਕਿ ਹੁਣ ਹੀ ਸੁਧਰ ਗਿਆ ਮੈਂ, ਨਹੀਂ ਤਾਂ ਪਤਾ ਨਹੀਂ ਇਸ ਦੁਨੀਆ ਤੇ ਹੋਣਾ ਵੀ ਸੀ ਕਿ ਨਹੀਂ।
ਯਾਰ ਵਿੱਕੀ ਮੇਰੀ ਗੱਲ ਸੁਣ, ਮੈਨੂੰ ਤੇ ਤੇਰੀਆਂ ਗੱਲਾਂ ਸੁਣ ਕੇ ਇੰਨਾ ਦੁੱਖ ਲੱਗਾ, ਮੇਰਾ ਤੇ ਆਪ ਬੜਾ ਹੀ ਦਿਲ ਕਰਦਾ ਸੁਧਰਨ ਨੂੰ, ਪਰ ਮੈਂ ਕਰਾਂ ਕੀ, ਮੈਂ ਮਜਬੂਰ ਆ, ਰਹਿ ਨਹੀਂ ਸਕਦਾ ਯਾਰ।
ਵੇਖ, ਥੋੜੇ ਦਿਨਾਂ ਦੀ ਖੇਡ ਆ ਬਸ, ਇੱਕ ਵਾਰ ਕਸ਼ਟ ਆਉਣਾ ਸਰੀਰ ਨੂੰ, ਤੂੰ ਛੱਡਣ ਦੀ ਕੋਸ਼ਿਸ਼ ਤਾਂ ਕਰ, ਆਪਣੇ ਆਪ ਨੂੰ ਇਕੱਲੇ ਨੂੰ ਕਮਰੇ 'ਚ ਬੰਦ ਕਰ ਤੇ ਫੇਰ ਛੱਡ।
ਹੂੰ
ਕਿਸੇ ਦੇ ਕਹਿ ਨਹੀਂ ਇਹ ਚੀਜ਼ਾਂ ਛੱਡੀਆਂ ਜਾਂਦੀਆਂ। ਮੈਂ ਤੈਨੂੰ ਸਮਝਾ ਜ਼ਰੂਰ ਸਕਦਾ, ਪਰ ਛੱਡਣਾ ਤੈਨੂੰ ਆਪ ਹੀ ਪੈਣਾ ਵਾ। ਛੱਡਣ ਦੇ ਵਿੱਚ ਤੇਰਾ ਮੈਂ ਕੋਈ ਸਾਥ ਨਹੀਂ ਦੇ ਸਕਦਾ, ਠੀਕ ਆ? ਇਹ ਗੱਲ ਆਪਣੇ ਦਿਮਾਗ 'ਚ ਬਿਠਾ ਲਾ ਤੇ ਕੋਈ ਚੱਜ ਦਾ ਕੰਮ ਕਰ।
ਸਹੀ ਗੱਲ ਆ।
ਸਾਰੀ ਉਮਰ ਦਿਹਾੜੀਆਂ ਥੋੜੀ ਕਰੀ ਜਾਣੀਆਂ।
ਕੋਈ ਨਹੀਂ, ਮੈਂ ਤੇਰੀਆਂ ਗੱਲਾਂ ਤੇ ਗੌਰ ਕਰੂੰਗਾ, ਪੂਰੀ ਕੋਸ਼ਿਸ਼ ਕਰੂੰ ਛੱਡਣ ਦੀ।
ਹਾਂ
ਬਾਬਾ ਸੁੱਖ ਰੱਖੇ, ਹੋ ਸਕਦਾ ਆਉਣ ਵਾਲੇ ਟਾਈਮ 'ਚ ਆਪਾਂ ਜਦੋਂ ਮਿਲੀਏ ਮੈਂ ਵੀ ਤੇਰੇ ਵਰਗਾ ਹੋ ਗਿਆ ਹੋਵਾਂ, ਹੈਨਾ?
ਤੇ ਹੋਰ ਕੀ, ਮੈਂ ਤੇ ਕਹਿਣਾ ਵਾ ਕਿ ਚੱਲ ਭਰਾ ਮੇਰਾ ਸੁਧਰੇ। ਵੇਖ, ਮੈਂ ਵੀ ਤਾਂ ਤੇਰੇ ਸਾਹਮਣੇ ਸੁਧਰਿਆ ਹੀ ਆ, ਤੂੰ ਮੈਨੂੰ ਆਪਣੇ ਮਨ ਦੇ ਵਿੱਚ ਇੱਕ ਮਿਸਾਲ ਵਾਂਗੂ ਰੱਖ ਕੇ ਤੇ ਤੂੰ ਸੁਧਰ, ਠੀਕ ਆ?
ਹਾਂ ਚੱਲ ਠੀਕ ਆ ਫਿਰ ਮੈਨੂੰ ਨਾ ਨਾ ਬੜੀ ਖੁਸ਼ੀ ਹੋਈ ਯਾਰ। ਠੀਕ ਆ, ਤੇ ਚੱਲ ਠੀਕ ਆ ਫਿਰ, ਅੱਗੇ ਲੱਗੇ ਮਿਸਤਰੀ, ਮੈਂ ਕੰਮ ਕਰਾਉਣਾ।
ਹਾਂ ਹਾਂ, ਕੋਈ ਨਹੀਂ, ਘਰ ਆਈ ਕਿਸੇ ਵੇਲੇ ਗੇੜਾ ਮਾਰ ਕੇ ਜਾਈ। ਹੈਂ, ਚੰਗਾ ਫਿਰ।
ਹਾਂ ਹਾਂ ਜ਼ਰੂਰ ਆਊ ਮੇਰਾ ਭਰਾ। ਚੰਗਾ।